ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਿਚਾਰ ਹੈ ਜੀ, ਇੱਕ ਬੰਦਾ ਜਿਹੜਾ ਹੈ ਇਨਸਾਨ, ਉਹ ਬੜਾ ਹੀ ਅਮੀਰ ਹੁੰਦਾ ਹੈ ਤੇ ਉਹ ਆਉਂਦਾ ਹੈ ਗੁਰਦੁਆਰਾ ਸਾਹਿਬ ਵਿੱਚ। ਗੁਰਦੁਆਰਾ ਸਾਹਿਬ ਵਿੱਚ ਇੱਕ ਵਾਰੀ ਨਹੀਂ, ਚਾਰ ਵਾਰੀ ਆਉਂਦਾ ਹੈ ਉਹ, ਤੇ ਚਾਰ ਵਾਰੀ ਆ ਕੇ ਬਾਬਾ ਜੀ ਨੂੰ ਪੁੱਛਦਾ ਹੈ ਕਿ ਬਾਬਾ ਜੀ, ਮੈਂ ਕਿਹੜੀ ਸੇਵਾ ਕਰਾਂ, ਮੈਨੂੰ ਦੱਸੋ, ਕਿਉਂਕਿ ਮੇਰੇ ਕੋਲ ਘੱਟ ਤੋਂ ਘੱਟ ਮੈਂ 4 ਲੱਖ ਰੁਪਈਏ ਦੀ ਸੇਵਾ ਕਰਨੀ ਆ, ਤੇ ਤੁਸੀਂ ਮੈਨੂੰ ਦੱਸੋ ਮੈਂ ਕਿਹੜੇ ਰੰਗ ਦਾ ਰੁਮਾਲਾ ਚੜ੍ਹਾਵਾਂ ਗੁਰਦੁਆਰਾ ਸਾਹਿਬ ਵਿੱਚ। ਪਹਿਲੇ ਦਿਨ ਆਉਂਦਾ ਤੇ ਬਾਬਾ ਜੀ ਨੂੰ ਪੁੱਛਦਾ ਹੈ ਕਿ ਦੱਸੋ ਬਾਬਾ ਜੀ, ਰੰਗ ਕਿਹੜਾ ਰੁਮਾਲਾ ਚੜ੍ਹਾਵਾਂ। ਬਾਬਾ ਜੀ ਚੁੱਪ ਰਹਿੰਦੇ ਹਨ, ਗ੍ਰੰਥੀ ਸਾਹਿਬ, ਤੇ ਉਹਨੂੰ ਦੱਸਦੇ ਨਹੀਂ। ਫਿਰ ਉਹ ਕੁਛ ਦਿਨ ਠਹਿਰ ਕੇ ਫਿਰ ਆਉਂਦਾ ਹੈ ਕਿ ਅੱਜ ਪੁੱਛ ਆਵਾਂ ਮੈਂ ਰੁਮਾਲਾ ਕਿਹੜੇ ਰੰਗ ਦਾ ਚੜ੍ਹਾ ਸਕਦਾ ਹਾਂ ਗੁਰਦੁਆਰਾ ਸਾਹਿਬ ਵਿੱਚ। ਬਾਬਾ ਜੀ ਉਹਨੂੰ ਫਿਰ ਵੀ ਕੋਈ ਜਵਾਬ ਨਹੀਂ ਦਿੰਦੇ ਤੇ ਚੁੱਪ ਰਹਿੰਦੇ ਹਨ। ਇੱਦਾਂ ਹੀ ਕਰਦੇ ਕਰਦਿਆਂ ਉਹ ਜਿਹੜਾ ਬੰਦਾ ਹੈ ਘੱਟ ਤੋਂ ਘੱਟ ਚਾਰ ਵਾਰੀ ਆ ਜਾਂਦਾ ਹੈ ਤੇ ਬਾਬਾ ਜੀ ਉਹਨੂੰ ਜਵਾਬ ਨਹੀਂ ਦਿੰਦੇ। ਉਹ ਸੋਚਦਾ ਹੈ ਕਿ ਜਿਹੜਾ ਰੰਗ ਬਾਬਾ ਜੀ ਕੋਲ ਨਹੀਂ ਹੋਏਗਾ, ਮੈਂ ਉਸੇ ਰੰਗ ਦਾ ਰੁਮਾਲਾ ਸਾਹਿਬ ਗੁਰਦੁਆਰਾ ਸਾਹਿਬ ਚੜ੍ਹਾ ਦਿੰਦਾ ਹਾਂ। ਲੇਕਿਨ ਬਾਬਾ ਜੀ ਉਹਨੂੰ ਕਿਸੇ ਗੱਲ ਦਾ ਜਵਾਬ ਨਹੀਂ ਦਿੰਦੇ। ਇੱਦਾਂ ਹੀ ਇੱਕ ਦਿਨ ਉਹ ਆਪ ਫੇਰ ਕੋਸ਼ਿਸ਼ ਕਰਦਾ ਹੈ ਕਿ ਹੁਣ ਮੈਂ ਆਰਡਰ ਵੀ ਦੇ ਦਿੱਤਾ ਹੈ ਤੇ ਮੈਂ ਹੁਣ ਕੀ ਕਰਾਂ, ਬਾਬਾ ਜੀ ਨੂੰ ਪੁੱਛ ਹੀ ਲੈਂਦਾ ਇੱਕ ਵਾਰੀ, ਆਖਰੀ ਵਾਰੀ ਪੁੱਛ ਲੈਂਦਾ, ਜੇ ਬਾਬਾ ਜੀ ਮੈਨੂੰ ਇਸ ਗੱਲ ਦਾ ਜਵਾਬ ਦਿੰਦੇ ਹਨ ਤੇ ਠੀਕ ਹੈ, ਨਹੀਂ ਤੇ ਫਿਰ ਦੇਖੀ ਜਾਏਗੀ। ਉਹ ਆਉਂਦਾ ਹੈ, ਬਾਬਾ ਜੀ ਨੂੰ ਫੇਰ ਦੁਬਾਰਾ ਕਹਿੰਦਾ ਹੈ ਕਿ ਬਾਬਾ ਜੀ, ਤੁਸੀਂ ਮੈਨੂੰ ਦੱਸਿਆ ਨਹੀਂ ਤੁਹਾਨੂੰ ਕਿਹੜੇ ਰੰਗ ਦਾ ਰੁਮਾਲਾ ਚਾਹੀਦਾ ਹੈ ਇੱਥੇ ਗੁਰਦੁਆਰਾ ਸਾਹਿਬ ਵਿੱਚ, ਵੀ ਜਿਹੜਾ ਰੰਗ ਕੋਈ ਨਾ ਹੋਵੇ ਤੁਹਾਡੇ ਕੋਲ। ਬਾਬਾ ਜੀ ਚੁੱਪ ਨੇ, ਆਪਣੇ ਮਸਤ ਆ, ਆਪਣਾ ਪਾਠ ਕਰ ਰਹੇ ਹਨ। ਉਨੀ ਦੇਰ ਨੂੰ ਇੱਕ ਛੋਟਾ ਜਿਹਾ ਉੱਥੇ ਬੱਚਾ ਆ ਜਾਂਦਾ ਹੈ, ਕੋਈ 9-10 ਸਾਲ ਦਾ। ਉਹ ਆਉਂਦਾ ਜਦੋਂ ਤੇ ਉਹਦੇ ਗਲ ਵਿੱਚ ਸਰੋਪਾ ਹੁੰਦਾ ਹੈ ਹਜੂਰੀਆ ਨਿਸ਼ਾਨ ਸਾਹਿਬ ਵਾਲੇ ਰੰਗ ਦਾ, ਤੇ ਉਹ ਨਾ ਫੁੱਟ ਕੇ ਰੋ ਪੈਂਦਾ ਹੈ, ਬੜਾ ਰੋਂਦਾ ਹੈ। ਤੇ ਉਹਨੂੰ ਸਾਰੇ ਪੁੱਛਦੇ ਹਨ, ਉਹ ਜਿਹੜਾ ਅਮੀਰ ਬੰਦਾ ਹੁੰਦਾ ਹੈ ਉਹ ਵੀ ਪੁੱਛਦਾ ਹੈ ਕਿ ਕੀ ਗੱਲ ਹੈ, ਤੂੰ ਰੋ ਰਿਹਾ ਹੈ ਪੁੱਤਰ? ਉਹ ਫਿਰ ਰੋਂਦੇ ਰੋਂਦੇ ਆਪਣੀ ਦਾਸਤਾਨ, ਆਪਣੀ ਕਹਾਣੀ ਸੁਣਾਉਂਦਾ ਹੈ। ਕਹਿੰਦਾ ਹੈ ਕਿ ਮੈਂ ਤਾਂ ਰੋ ਰਿਹਾ ਕਿ ਇਹ ਜਿਹੜਾ ਹਜੂਰੀਆ ਜਿਹੜਾ ਮੈਂ ਗਲ ਵਿੱਚ ਪਾਇਆ ਹੈ ਸਰੋਪਾ, ਇਹ ਮੇਰੀ ਮਾਂ ਇਹਨੂੰ ਫੜ ਕੇ ਰੋਂਦੀ ਰਹਿੰਦੀ ਹੈ ਤੇ ਕਦੇ ਇਹਨੂੰ ਚੁੰਮਦੀ ਹੈ ਤੇ ਕਦੇ ਮੱਥੇ ਲਾਉਂਦੀ ਹੈ ਤੇ ਰੋਂਦੀ ਹੈ ਬਹੁਤ, ਪਤਾ ਨਹੀਂ ਕਿਉਂ।
ਤੇ ਫਿਰ ਉਹਨੂੰ ਬਾਬਾ ਜੀ ਦੱਸਦੇ ਹਨ ਕਿ ਇਹ ਬੱਚੇ ਦਾ ਜਿਹੜਾ ਪਿਓ ਹੈ ਨਾ, ਉਹ ਇੱਕ ਵਾਰੀ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰ ਰਿਹਾ ਸੀ, ਨਿਸ਼ਾਨ ਸਾਹਿਬ ਚੜ੍ਹਾ ਰਿਹਾ ਸੀ ਤੇ ਨਿਸ਼ਾਨ ਸਾਹਿਬ ਦੀ ਜਿਹੜੀ ਤਾਰ ਹੈ ਨਾ, ਉਹ ਟੁੱਟ ਜਾਂਦੀ ਹੈ ਤੇ ਉਹ ਥੱਲੇ ਡਿੱਗ ਕੇ ਮਰ ਜਾਂਦਾ ਹੈ ਵਿਚਾਰਾ। ਤੇ ਉਸ ਟਾਈਮ 'ਤੇ ਸਾਰੇ ਹੀ ਇਹਦੀ ਮਾਂ ਨੂੰ ਗੁਰਦੁਆਰਾ ਸਾਹਿਬ ਵਾਲੇ ਸੰਗਤ ਵੱਲੋਂ ਸਰੋਪਾ ਦਿੰਦੇ ਹਨ, ਗਲ ਵਿੱਚ ਸਰੋਪਾ ਪਾਉਂਦੇ ਹਨ ਤੇ ਕਹਿੰਦੇ ਹਨ ਕਿ ਬੋਲੇ ਸੋ ਨਿਹਾਲ ਦੇ ਨਾਲ ਜੈਕਾਰੇ ਸੁਣਾਏ ਜਾਂਦੇ ਹਨ। ਉਹਦੀ ਆਰਥਿਕ ਮਦਦ ਤੇ ਕੋਈ ਨਹੀਂ ਕਰਦਾ, ਉਹਨੂੰ ਕੋਈ ਨਹੀਂ ਪੁੱਛਦਾ ਕਿ ਤੇਰਾ ਹੁਣ ਗੁਜ਼ਾਰਾ ਕਿੱਦਾਂ ਹੋ ਰਿਹਾ ਹੈ, ਤੂੰ ਬੱਚੇ ਕਿੱਦਾਂ ਪਾਲ ਰਹੀ ਹਾਂ, ਰੋਟੀ ਕਿੱਥੋਂ ਖਾਂਦੇ ਹੋ ਤੁਸੀਂ, ਉਹ ਉਹਨੂੰ ਕੋਈ ਨਹੀਂ ਦੱਸਦਾ, ਕੋਈ ਵੀ ਨਹੀਂ ਉਹਦੀ ਮਦਦ ਕਰਦਾ ਆਰਥਿਕ। ਉਹ ਫਿਰ ਨਾ ਜਦੋਂ ਕਿਤੇ ਤੰਗ ਹੁੰਦੀ ਹੈ ਵਿਚਾਰੀ, ਜਦੋਂ ਘਰ ਵਿੱਚ ਤੰਗੀ ਹੁੰਦੀ ਹੈ ਤੇ ਸਰੋਪਾ ਫੜਦੀ ਹੈ ਤੇ ਚੁੰਮਦੀ ਹੈ ਤੇ ਰੋ ਪੈਂਦੀ ਹੈ ਤੇ ਕਹਿੰਦਾ ਹੈ ਕਿ ਅੱਜ ਮੈਂ ਸਕੂਲੋਂ ਕੱਢ ਦਿੱਤਾ ਗਿਆ ਹਾਂ, ਸਕੂਲ ਵਾਲਿਆਂ ਨੇ ਮੇਰੇ ਕੋਲੋਂ ਫੀਸ ਮੰਗੀ ਹੈ ਤੇ ਮੈਂ ਇਸ ਕਰਕੇ ਸਕੂਲੋਂ ਮੈਨੂੰ ਸਕੂਲ ਵਾਲਿਆਂ ਨੇ ਕੱਢ ਦਿੱਤਾ ਹੈ, ਮੈਂ ਤਾਂ ਰੋ ਰਿਹਾ ਹਾਂ। ਮਾਂ, ਮੈਂ ਹੁਣ ਕਿੱਦਾਂ ਪੜ੍ਹੂੰਗਾ, ਤੇਰੇ ਕੋਲ ਤੇ ਨਾ ਸਾਡੇ ਕੋਲ ਪੈਸਾ ਹੈ ਕੋਈ, ਨਾ ਗੁਜ਼ਾਰਾ ਹੋਣਾ ਹੈ ਸਾਡਾ, ਤੇ ਮੈਂ ਕਿੱਦਾਂ ਪੜ੍ਹਾਈ ਕਰੂੰਗਾ। ਬਸ ਇੰਨੀ ਗੱਲ ਹੀ ਕਰਦਿਆਂ ਜਦੋਂ ਉਹ ਰੋਂਦਾ ਹੈ ਫੇਰ, ਤੇ ਉਹ ਜਿਹੜਾ ਬੰਦਾ ਹੈ ਨਾ, ਉਹਨੂੰ ਗਲ ਵਿੱਚ ਲੈ ਕੇ ਤੇ ਜੱਫਾ ਪਾਉਂਦਾ ਹੈ ਤੇ ਕਹਿੰਦਾ ਹੈ ਕਿ ਬਾਬਾ ਜੀ, ਮੈਨੂੰ ਮੇਰੇ ਸਵਾਲਾਂ ਦਾ ਜਵਾਬ ਮਿਲ ਗਿਆ ਹੈ, ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਆਪ ਹੀ ਸਹਾਇਤਾ ਕੀਤੀ ਹੈ ਮੇਰੀ, ਮੈਨੂੰ ਪਤਾ ਲੱਗ ਗਿਆ ਹੈ ਮੈਨੂੰ ਕਿਹੜੇ ਰੰਗ ਦਾ ਰੁਮਾਲਾ ਚੜ੍ਹਾਉਣਾ ਚਾਹੀਦਾ ਹੈ। ਸੋ ਗੁਰਦੁਆਰਾ ਸਾਹਿਬ ਵਿੱਚ ਕਹਿੰਦੇ ਹਨ ਕਿ ਮਹਿੰਗੇ ਤੋਂ ਮਹਿੰਗੇ 8-8 ਲੱਖ, 10-10 ਲੱਖ ਦੇ, ਹਜ਼ਾਰਾਂ ਦੇ ਸਰੋਪੇ ਪਏ ਹੋਣ, ਉੱਥੇ ਪਏ ਹੋਣ ਰੁਮਾਲੇ, ਤੇ ਜੇ ਕੋਈ ਵਿਚਾਰਾ ਸਿੱਖ ਬੱਚਾ ਭੁੱਖਾ ਹੈ, ਉਹਦੀ ਮਦਦ ਨਾ ਕੀਤੀ ਤੇ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ ਕਹਿੰਦੇ ਹਨ ਕਿ ਮੈਂ ਰੁਮਾਲੇ ਤੁਹਾਡੇ ਕੀ ਕਰਨੇ ਹਨ, ਤੂੰ ਇਹ ਬੱਚੇ ਦੀ ਮਦਦ ਕਰ। ਸੋ ਇਸ ਕਰਕੇ ਉਹ ਫਿਰ ਬੱਚੇ ਨੂੰ ਨਾ ਗੋਦ ਲੈ ਲੈਂਦਾ ਹੈ ਤੇ ਉਹਦੀ ਮਾਂ ਨੂੰ ਆਪਣੀ ਭੈਣ ਬਣਾ ਲੈਂਦਾ ਹੈ ਤੇ ਉਹਦੀ ਪੜ੍ਹਾਈ ਦਾ ਸਾਰਾ ਹੀ ਖਰਚਾ ਆਪ ਚੁੱਕ ਲੈਂਦਾ ਹੈ ਤੇ ਕਹਿੰਦਾ ਹੈ, ਪੁੱਤ, ਅੱਜ ਤੋਂ ਬਾਅਦ ਤੂੰ ਕਦੀ ਵੀ ਫੀਸ ਵੱਲੋਂ ਨਹੀਂ ਰੋਵੇਂਗਾ, ਤੇਰੇ ਸਾਰੇ ਘਰ ਦਾ ਖਰਚਾ ਮੈਂ ਚੁੱਕਿਆ ਤੇ ਆਪਣੀ ਕੰਪਨੀ ਵਿੱਚ ਵੀ ਤੈਨੂੰ ਮੈਂ ਵੱਡਾ ਹੋ ਕੇ ਪੜ੍ਹ, ਤੂੰ ਜੋਬ ਉੱਥੇ ਹੀ ਮਿਲੇਗੀ ਤੈਨੂੰ। ਇਸ ਕਰਕੇ ਇਸ ਕਹਾਣੀ ਦਾ ਇਹ ਮਤਲਬ ਹੈ ਕਿ ਗੁਰਦੁਆਰਾ ਸਾਹਿਬ ਅਸੀਂ ਰੁਮਾਲੇ ਚੜ੍ਹਾਈ ਜਾਂਦੇ ਹਾਂ, ਰੁਮਾਲੇ ਚੜ੍ਹਾਈ ਜਾਂਦੇ ਹਾਂ, ਇਹ ਨਹੀਂ ਦੇਖਦੇ ਕਿ ਸਾਨੂੰ ਕਿਸੇ ਦੀ ਮਦਦ ਵੀ ਕਰਨੀ ਚਾਹੀਦੀ ਹੈ। ਜੋ ਅਸੀਂ ਮਦਦ ਕਰਾਂਗੇ ਤੇ ਪਰਮਾਤਮਾ ਸਾਡੇ 'ਤੇ ਖੁਸ਼ ਹੋਣਗੇ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜਦੋਂ ਵਿਆਹ ਚੱਲੇ ਸੀ, ਬਰਾਤੇ ਚੱਲੇ ਸੀ ਕਿਸੇ ਦੀ, ਤੇ ਉਦੋਂ ਚੋਲਾ ਜਿਹੜਾ ਪਾਇਆ ਹੋਇਆ ਸੀ ਨਾ, ਇੱਕ ਨੰਗੇ ਬੱਚੇ ਨੂੰ ਦੇ ਦਿੰਦੇ ਹਨ ਆਪਣਾ ਚੋਲਾ ਲਾਹ ਕੇ, ਜਰੀ ਨਾਲ ਜੜਿਆ ਹੋਇਆ ਜਿਹੜਾ ਚੋਲਾ ਸੀ। ਤੇ ਪਰਮਾਤਮਾ ਸਾਨੂੰ ਕਹਿੰਦੇ ਹਨ ਕਿ ਮੈਂ ਰੁਮਾਲੇ ਕੀ ਕਰਨੇ ਹਨ ਇੰਨੇ, ਤੁਸੀਂ ਮਦਦ ਕਰੋ।
ਤੁਸੀਂ ਮਦਦ ਕਰੋ ਕਿਸੇ ਦੀ, ਜਿਹੜਾ ਕੋਈ ਭੁੱਖਾ ਨਾ ਸੋਵੇ। ਵੇਖੋ, ਕੋਈ ਆਰਥਿਕ ਉਹਦੀ ਕੋਈ ਵਿਚਾਰੇ ਦੀ ਮਜਬੂਰੀ ਤੇ ਨਹੀਂ। ਸੋ ਇਸ ਕਹਾਣੀ ਦਾ ਇਹੋ ਹੀ ਮਤਲਬ ਹੈ ਕਿ ਸਾਨੂੰ ਆਸੇ-ਪਾਸੇ ਵੇਖਣਾ ਚਾਹੀਦਾ ਹੈ ਕਿ ਕੋਈ ਗਰੀਬ ਤੇ ਨਹੀਂ। ਸੋ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।